ਪੰਜਾਬ ਸਰਕਾਰ ਵੱਲੋਂ ਹੁਣ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਜੰਗ ਛੇੜੀ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਨਸ਼ਿਆਂ ਦੇ ਵਿਰੁੱਧ ਜੰਗ ਛੇੜਨ ਦਾ ਮਕਸਦ ਇਹ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਤਾਂ ਅ, ਕਿਤੇ ਨਾ ਕਿਤੇ ਵੱਡੇ ਜਿਹੜੇ ਨੇ ਖੋਖਲੇ ਦਾਅਵੇ ਉਹ ਨਿਕਲ ਕੇ ਸਾਹਮਣੇ ਆਏ ਨੇ, ਤਾਂ ਪੋਲ ਵੀ ਖੁੱਲੀ ਹੈ, ਤਾਂ ਪੁਲਿਸ ਆਪਣੀ ਪਿੱਠ ਥਪਥਪਾਉਂਦੀ ਵੀ ਨਜ਼ਰ ਆਈ ਹੈ। ਅਜਿਹਾ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਜਿੱਥੇ ਕਿ ਇੱਕ ਦੁਕਾਨਦਾਰ ਪੁਲਿਸ ਤੇ ਪ੍ਰਸ਼ਾਸਨ ਦੇ ਅੱਖਾਂ ਦੇ ਵਿੱਚ ਲਗਾਤਾਰ ਘੱਟਾ ਪਾ ਰਿਹਾ ਸੀ। ਚੱਪੇ ਚੱਪੇ ਤੇ ਪੁਲਿਸ ਮੌਜੂਦ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਮੁਲਜ਼ਮ ਜਾਂ ਆਪਣੇ ਆਪ 'ਚ ਤੇਜ਼ ਕਹਾਉਂਦੇ ਨੇ ਜਾਂ ਕਿਤੇ ਨਾ ਕਿਤੇ ਪੁਲਿਸ ਜਿਹੜੀ ਆ ਉਹ ਸੁਸਤ ਹੈ। ਤਾਂ ਇਹ ਕਹਾਵਤ ਜਿਹੜੀ ਆ ਲੋਕਾਂ ਵੱਲੋਂ ਕਹੀ ਜਾ ਰਹੀ ਹੈ ਕਿ ਮੁਲਜ਼ਮ ਚੁਸਤ ਨੇ ਤੇ ਪੁਲਿਸ ਸੁਸਤ ਹੈ। ਪੰਜਾਬ ਦੇ ਹੀ ਇੱਕ ਅਜਿਹੇ ਜ਼ਿਲ੍ਹੇ ਦੇ ਵਿੱਚ ਸਿਹਤ ਵਿਭਾਗ ਤੇ ਪੰਜਾਬ ਪੁਲਿਸ ਨੇ ਸਖਤ ਕਾਰਵਾਈ ਕੀਤੀ, ਜਿਸ ਦੇ ਕਾਰਨ ਡਰੱਗਸ ਇੰਸਪੈਕਟਰ ਤੇ ਪੁਲਿਸ ਵੱਲੋਂ ਮਿਲ ਕੇ ਕੈਮਿਸਟ ਦੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਗਈ। ਉੱਥੇ ਹੀ ਸ਼ਹਿਰ ਦੇ ਬੱਸ ਅੱਡੇ ਦੇ ਨੇੜੇ ਇੱਕ ਕੈਮਿਸਟ ਦੀ ਦੁਕਾਨ ਦੇ ਉੱਤੇ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਤੁਹਾਨੂੰ ਸੁਣ ਕੇ ਅ, ਜਿਹੜਾ ਕਿ ਯਕੀਨ ਨਹੀਂ ਹੋਏਗਾ। ਚੈਕਿੰਗ ਦੌਰਾਨ ਕੁਝ ਅਜਿਹੀਆਂ ਪਾਬੰਦੀਸ਼ੁਦਾ ਦਵਾਈਆਂ ਜਿਹੜੀਆਂ ਨੇ ਪਾਈਆਂ ਗਈਆਂ ਨੇ, ਜਿਸ ਨੂੰ ਇੱਕ ਮੈਡੀਕਲ ਉੱਤੇ ਵੇਚਣਾ ਅ, ਜਿਹੜਾ ਆ ਉਹ ਲਾਜ਼ਮੀ ਨਹੀਂ ਹੈ, ਜਿਸ ਕਾਰਨ ਉੱਥੇ ਚੈਕਿੰਗ ਕੀਤੀ ਗਈ ਅਤੇ ਕੁਝ ਦਵਾਈਆਂ ਅਜਿਹੀਆਂ ਮਿਲੀਆਂ ਨੇ ਜਿਸ ਸੰਬੰਧੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਤਾਂ ਉੱਥੇ ਹੀ ਪੁਲਿਸ ਅਧਿਕਾਰੀ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਹੈ ਕਿ ਇਸ ਉੱਤੇ ਅ, ਜਿਹੜੀ ਹੈ ਕਾਰਵਾਈ ਕੀਤੀ ਜਾਏਗੀ। ਤਾਂ ਉੱਥੇ ਹੀ ਵੇਖਣਾ ਇਹ ਹੋਏਗਾ ਕਿ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਕਾਰਵਾਈ ਕੀਤੀ ਗਈ ਹੈ, ਬੁਲਡੋਜ਼ਰ ਐਕਸ਼ਨ ਕੀਤੇ ਗਏ ਨੇ ਜਾਂ ਫਿਰ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਗਈ ਹੈ, ਉਹ ਕਿੰਨੀ ਕੁ ਕਾਰਗਰ ਸਾਬਤ ਹੋਈ ਹੈ। ਕਿਤੇ ਨਾ ਕਿਤੇ ਦੁਕਾਨਦਾਰ ਜਾਂ ਫਿਰ ਅਜਿਹੇ ਦੋਸ਼ੀ ਜੋ ਆਪਣੇ ਗੋਰਖ ਧੰਦੇ ਨੂੰ ਲੁਕ ਛਿਪ ਕੇ ਛ- ਚਲਾਉਂਦੇ ਨੇ, ਤਾਂ ਉਹ ਅ, ਲਗਾਤਾਰ ਕਿਰਨ ਪ੍ਰਸ਼ਾਸਨ ਤੇ ਅ, ਪੁਲਿਸ ਦੀ ਅੱਖਾਂ ਦੇ ਵਿੱਚ ਘੱਟਾ ਪਾਉਂਦੇ ਨੇ, ਜਾਂ ਫਿਰ ਲਗਾਤਾਰ ਇਹ ਨਸ਼ਾ ਬੰਦ ਹੋਏਗਾ ਜਾਂ ਫਿਰ ਇਹ ਇਸੇ ਤਰ੍ਹਾਂ ਚੱਲਦਾ ਰਹੇਗਾ ਜਾਂ ਖੋਖਲੇ ਦਾਅਵਿਆਂ ਦੀ ਜੋ ਪੋਲ ਹੈ ਉਹ ਖੁੱਲਦੀ ਰਹੇਗੀ।
ਜੀ ਛਾਪੇਮਾਰੀ ਕੀਤੀ, ਕੀ ਕਹਿਣਾ ਚਾਹੁੰਦੇ ਜੀ?
ਕਿਸ ਤਰ੍ਹਾਂ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਆ ਪੁਲਿਸ ਨੇ ਮੁਹਿੰਮ ਚਲਾਈ ਹੋਈ ਹੈ, ਸਿਹਤ ਵਿਭਾਗ ਵੀ ਜਿਹੜਾ ਉਹਦੇ ਵਿੱਚ ਕਾਫੀ ਜਿਹੜੀ ਆ ਵੀ ਕਹਿ ਸਕਦੇ ਹਾਂ ਛਾਪੇਮਾਰੀ ਕਰਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਹਾਂਜੀ, ਚੈਕਿੰਗ ਚੱਲ ਰਹੀ ਹੈ ਜੀ। ਚੈਕਿੰਗ ਦੇ ਖਤਮ ਹੋਣ ਤੋਂ ਬਾਅਦ ਹੀ ਐਗਜ਼ੈਕਟ ਤੁਹਾਨੂੰ ਦੱਸਿਆ ਜਾਏਗਾ ਕਿ ਕੀ ਦਵਾਈਆਂ ਬਰਾਮਦ ਹੋਈਆਂ ਤੇ ਕਿੰਨੀ ਚੱਲ ਰਹੀ ਹੈ।
ਅੱਜ ਵੀ ਜਿਹੜੀ ਰੇਡ ਕੀਤੀ ਜਾ ਰਹੀ ਆ, ਉਹ ਇਸ ਗੱਲ ਦੀ ਜਿਹੜੀ ਅਗਵਾਈ ਆ ਉਹ ਭਰਦੀ ਪਈ ਆ, ਕਿਉਂਕਿ ਲਗਾਤਾਰ ਫਿਰੋਜ਼ਪੁਰ
ਇਹ ਰੇਡ ਜਿਹੜੀ ਕੀਤੀ, ਕਿੰਨੀ ਦੇਰ ਤੋਂ ਆਏ ਜੀ ਰੇਡ ਕਰਨ?
ਸਾਨੂੰ ਹੋ ਗਿਆ ਘੰਟਾ ਕੁ ਹੋ ਚੱਲਿਆ।
ਪੁਲਿਸ ਵੱਲੋਂ ਤੇ ਹੈਲਥ ਡਿਪਾਰਟਮੈਂਟ ਵੱਲੋਂ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ
ਕੁਛ ਲੱਭਿਆ ਜੀ ਹਾਲੇ?
ਹਾਂਜੀ, ਥੋੜ੍ਹੀ ਬਹੁਤ ਦਵਾਈ ਹੈ ਜੋ ਪ੍ਰਤੀਬੰਧਿਤ ਦਵਾਈ ਹੈ।
ਚਲਾਈ ਉਹ ਵੀ ਵਧੀਆ ਕਾਮਯਾਬੀਆਂ ਹਾਸਲ ਹੁੰਦੀਆਂ ਪਈਆਂ। ਅੱਜ ਵੀ ਜਿਹੜਾ ਮੈਡੀਕਲ
ਤੇ ਉਹ ਜਿਹੜੀ ਦਵਾਈਆਂ ਪਈਆਂ, ਕਿਹੜੀਆਂ ਪਈਆਂ ਜੀ?
ਉਹ ਤੁਹਾਨੂੰ ਅਸੀਂ ਬਾਅਦ ਵਿੱਚ ਇਨਫੋਰਮੇਸ਼ਨ ਦੇਵਾਂਗੇ ਜੋ ਵੀ ਹੈ।
ਸਟੋਰ ਤੇ ਜਿਹੜੀ ਆ ਛਾਪੇਮਾਰੀ ਕੀਤੀ ਆ, ਪਾਬੰਦੀਸ਼ੁਦਾ ਜਿਹੜੀਆਂ ਦਵਾਈਆਂ ਉਹ ਜਿਹੜੀਆਂ
ਠੀਕ ਹੈ ਜੀ।
ਡਿਟੇਲ ਬਾਅਦ 'ਚ ਦਿਓ।
ਹਾਂਜੀ, ਡਿਟੇਲ।
ਇਹ ਦਵਾਈਆਂ ਦੀ ਦੁਕਾਨ ਤੇ ਹੋਈ ਹੈ ਸਰ, ਕੀ ਕੀ ਉਹਨਾਂ ਕੋਲ ਮਿਲਿਆ ਸਰ? ਕੋਈ ਐਸੀ ਦਵਾਈਆਂ ਮਿਲੀਆਂ ਜਿਹੜੀਆਂ ਪ੍ਰਤੀਬੰਧਿਤ ਹੈਗੀਆਂ?
ਇੱਥੇ ਕੈਮਿਸਟ ਦੀ ਇੱਕ ਸ਼ਾਪ ਹੈ ਸ਼ਿਵ ਸ਼ਕਤੀ, ਜੋ ਉਹਦਾ ਮਾਲਕ ਹੈ ਰਜਿੰਦਰ ਕੁਮਾਰ, ਜੋ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਉਹ ਦਵਾਈਆਂ ਵੇਚਦਾ, ਜਿਹਦੇ ਨਸ਼ੇ ਦੀਆਂ ਦਵਾਈਆਂ ਵੇਚਦਾ, ਜਿਹੜੇ ਕਿ ਇਹਨਾਂ ਦੇ ਡਿਪਾਰਟਮੈਂਟ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਵੀ ਉਹਦੇ ਵਿੱਚ ਮਨਾਹੀ ਹੈ ਕਿ ਉਹ ਨਹੀਂ ਵੇਚੀਆਂ ਜਾ ਸਕਦੀਆਂ, ਕਿਉਂਕਿ ਉਹ ਵਿੱਚ ਨਸ਼ੇ ਦਾ ਸਾਲਟ ਹੈ। ਜੋ ਅਸੀਂ ਅੱਜ ਆਪਦਾ ਇੱਕ ਬੰਦਾ ਭੇਜ ਕੇ ਇਹਨੂੰ ਚੈੱਕ ਕੀਤਾ, ਜੋ ਇਸਨੇ ਇੱਕ ਬੰਦੇ ਨੂੰ ਦਵਾਈ ਦਿੱਤੀ, ਇਹਨੂੰ ਉੱਥੇ ਹੀ ਰੋਕ ਲਿਆ ਤੇ ਉਸ ਤੋਂ ਬਾਅਦ ਡਰੱਗ ਇੰਸਪੈਕਟਰ ਨੂੰ ਬੁਲਾਇਆ। ਜੋ ਡਰੱਗ ਇੰਸਪੈਕਟਰ ਦੀ ਹੁਣ ਤੱਕ ਦੀ ਚੈਕਿੰਗ ਤੇ ਕੁਝ ਦਵਾਈਆਂ ਮਿਲੀਆਂ ਜਿਹੜੀਆਂ ਕਿ ਮਨਾਹੀ ਹੈ ਜਿਨ੍ਹਾਂ ਦੀ ਵੇਚਣ ਦੀ। ਸੋ ਇਸ ਦੇ ਉੱਤੇ ਅਸੀਂ ਕਾਨੂੰਨ ਦੀਆਂ ਵੱਖ-ਵੱਖ ਧਾਰਾਵਾਂ ਤੇ ਪਰਚਾ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਵਾਂਗੇ। ਇਸ ਤੋਂ ਇਲਾਵਾ ਇਹਦੀ ਦੁਕਾਨ ਦੇ ਉੱਪਰ ਹੀ ਇੱਕ ਕਮਰਾ ਹੈ, ਉਹਦੀ ਚੈਕਿੰਗ ਕਰ ਰਹੇ ਹਾਂ ਅਸੀਂ ਤੇ ਇੱਕ ਇਹਦਾ ਗੋਡਾਊਨ ਹੈ, ਉਹ ਵੀ ਚੈੱਕ ਕਰਕੇ ਦੇਖਦੇ ਹਾਂ ਹੋਰ ਕੀ ਰਿਕਵਰੀ ਹੋਈ।
ਸਰ, ਲੰਮੇ ਸਮੇਂ ਤੋਂ ਜਿਹੜਾ ਹੈਗਾ ਬੰਦਾ ਇਹਦੇ ਤੇ ਸ਼ੱਕ ਸੀਗਾ।
ਸਾਡੇ ਕੋਲੇ ਜਦੋਂ ਵੀ ਇਨਫੋਰਮੇਸ਼ਨ ਆਈ, ਇਮੀਡੀਏਟਲੀ ਅਸੀਂ ਰਿਐਕਟ ਕੀਤਾ ਜੀ। ਸਾਡੇ ਕੋਲੇ ਕੱਲ੍ਹ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਸੀ, ਇਮੀਡੀਏਟਲੀ ਅਸੀਂ ਅੱਜ ਸਵੇਰੇ ਹੀ ਇੱਥੇ ਐਕਸ਼ਨ ਕਰਦੇ ਹੋਏ ਇਹ ਕੰਮ ਕੀਤਾ।
ਸਰ, ਲੋਕ ਕਹਿੰਦੇ ਸਵੇਰ ਤੋਂ ਸ਼ੁਰੂ ਹੋਏ ਤੇ ਲਾਈਨਾਂ 'ਚ।
ਦੇਖਦੇ ਹਾਂ ਜੀ, ਹੁਣ ਇਹ ਤਾਂ ਹੁਣ ਪਤਾ ਲੱਗੇਗਾ ਨਾ ਜੀ ਵੀ ਕਿੰਨੇ ਕੁ ਇਹਦੇ ਕੋਲੇ ਮਾਲ ਪਿਆ, ਕਿੰਨੀ ਕੁ ਇਹਦੇ ਕੋਲੇ ਕਲਾਇੰਟੇਜ ਸੀ, ਉਹ ਸਾਰਾ ਕੁਝ ਚੈੱਕ ਕੀਤਾ ਜਾਏ।
ਸਰ, ਕੱਲਾ ਇਹੀ ਹੈ ਕਿ ਹੋਰ ਵੀ ਤੁਸੀਂ ਮੈਡੀਕਲ ਸਟੋਰ ਜਿਹੜੇ?
ਦੇਖੋ ਜੀ, ਇਹ ਸਾਰਾ ਕੁਝ ਚੱਲ ਰਿਹਾ। ਇਹ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛਿੜੀ ਹੈ ਪੰਜਾਬ ਸਰਕਾਰ ਨੇ, ਅਸੀਂ ਉਹਦੇ ਵਿੱਚ ਡੇਲੀ ਇੱਕ ਨਵਾਂ ਕਦਮ ਅੱਗੇ ਪੁੱਟਦੇ ਹਾਂ। ਇਹ ਉਹਦੇ ਵਿੱਚ ਇੱਕ ਨਵਾਂ ਕਦਮ ਹੈ ਕਿ ਕੈਮਿਸਟ ਦੀ ਸ਼ਾਪ ਨੂੰ ਚੈੱਕ ਕਰਦੇ ਹੋਏ ਇਹਦੇ ਉੱਤੇ ਜੇ ਕੋਈ ਡਰੱਗ ਦੇ ਨਾਲ ਰਿਲੇਟਡ ਦਵਾਈ ਮਿਲਦੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ।